ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਆ, ਸਿਰਾ ਕਲੈਕਸ਼ਨ ਲੈ ਕੇ ਆਈ ਆ, ਸਿਰਾ ਪ੍ਰਿੰਟ ਲੈ ਕੇ ਆਈ ਆ। ਅੱਜ ਦੀ ਵੀਡੀਓ ਦੇ ਇੰਨੀ ਸੋਹਣੀ ਕਲੈਕਸ਼ਨ ਰਹੂਗੀ, ਇੰਨੇ ਪਿਆਰੇ ਸਾਰੇ ਪ੍ਰਿੰਟ ਰਹਿਣਗੇ। ਸਭ ਤੋਂ ਟੌਪ ਦਾ ਸਿਰੇ ਦਾ ਬ੍ਰਾਂਡ ਰਹੂਗਾ ਟਿਸਟਾ, ਜਿਹਦੇ ਅਠਾਰਾਂ ਸੌ ਪੰਜਾਹ ਦੇ ਪ੍ਰਿੰਟ ਵਿਕ ਰਹੇ ਨੇ ਅਠਾਰਾਂ ਸੌ ਪੰਜਾਹ। ਵਧੀਆ ਤੋਂ ਵਧੀਆ ਬੁਟੀਕਾਂ ਦੇ ਉੱਪਰ, ਸਿਰਾ ਤੋਂ ਸਿਰਾ ਜਿਹੜੇ ਸ਼ੋਰੂਮ ਬਣਿਆ ਉਹਨਾਂ ਦੇ ਉੱਪਰ, ਤੇ ਭੈਣਾਂ ਆਏ ਲੈਂਦੀਆਂ ਨੇ ਅਠਾਰਾਂ ਸੌ ਪੰਜਾਹ ਦੇ ਵਿੱਚ, ਠੀਕ ਹੈ ਜੀ। ਪਰ ਆਪਾਂ ਰੇਟ ਉਹ ਨਹੀਂ ਦੇਣਾ, ਆਪਾਂ ਆਪ ਦੇ ਅਕੋਰਡਿੰਗ ਰੇਟ ਦੇਣਾ। ਇੰਨਾ ਸੋਹਣਾ ਪ੍ਰਾਈਸ ਲੈ ਕੇ ਆਈ ਆ। ਪ੍ਰਿੰਟ ਤਾਂ ਬਸ ਵੀਡੀਓ 'ਚ ਦਿਖਣ ਦੀ ਦੇਰ ਆ, ਸਾਰੇ ਆਏ ਜਾਣੇ ਨੇ। ਜਾਣੀ ਕਿ ਚੀਜ਼ ਹੀ ਬਹੁਤ ਸੋਹਣੀ ਆ, ਕੱਪੜਾ ਬਿਲਕੁਲ ਹੀ ਤੁਹਾਨੂੰ ਬਟਰ ਦੇ ਰਹੇ ਆ, ਸਿਰਾ ਯਾਨੀ ਕਿ ਦੇਸੀ ਘਿਓ ਵਰਗਾ ਫੈਬਰਿਕ ਦੇ ਰਹੇ ਆ। ਪਾਉਂਗੇ ਨਾ, ਦੋ ਸਾਲਾਂ ਬਾਅਦ ਵੀ ਮੈਨੂੰ ਕਹੋਗੇ ਕਿ ਪਰਮਿੰਦਰ, ਇਹਦੇ ਨਾਲ ਦਾ ਮੈਨੂੰ ਸੂਟ ਦੇਈ, ਮਤਲਬ ਕਿ ਇਹ ਸੂਟ ਤੇਰੇ ਤੋਂ ਲਿਆ ਸੀਗਾ, ਹੁਣ ਵੀ ਇਹਦੇ ਨਾਲ ਦਾ ਹੀ ਮੈਨੂੰ ਪ੍ਰਿੰਟ ਚਾਹੀਦਾ। ਇੰਨੇ ਸੋਹਣੇ ਪ੍ਰਿੰਟ ਲੈ ਕੇ ਆਈ ਅੱਜ ਦੀ ਵੀਡੀਓ ਦੇ। ਸੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਹੀ ਸਾਡੀਆਂ ਇੰਨੀਆਂ ਸੋਹਣੀਆਂ ਵੀਡੀਓ, ਇੰਨੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚਣਗੇ ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਇੱਕ ਲਾਈਕ ਕਰਨਾ ਭੈਣਾਂ ਬਹੁਤ ਭੁੱਲ ਜਾਂਦੀਆਂ ਨੇ, ਪਲੀਜ਼ ਵੀਡੀਓ ਨੂੰ ਲਾਈਕ ਤਾਂ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਤੇ ਸੋਹਣਾ ਜਿਹਾ ਕਮੈਂਟ ਛੱਡ ਕੇ ਜ਼ਰੂਰ ਜਾਇਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ, ਤੇ ਬਾਕੀ ਸ਼ੇਅਰ ਵੱਧ ਤੋਂ ਵੱਧ ਭੈਣਾਂ ਤੱਕ ਕਰੋ ਤਾਂ ਕਿ ਹੋਰ ਭੈਣਾਂ ਨੂੰ ਆਪਾਂ ਆਪਣੇ ਨਾਲ ਜੋੜ ਸਕੀਏ, ਠੀਕ ਹੈ ਜੀ। ਤੇ ਲਓ ਜੀ, ਖੁਸ਼ੀ ਤਾਂ ਤੁਹਾਨੂੰ ਮੈਨੂੰ ਦਿਖ ਹੀ ਰਹੀ ਹੈ ਤੁਹਾਨੂੰ ਮੇਰੇ ਚਿਹਰੇ ਤੋਂ, ਕਿਉਂਕਿ ਮੈਨੂੰ ਪ੍ਰਿੰਟ ਜਦੋਂ ਇਹ ਖੁੱਲੇ ਨੇ ਨਾ, ਅੱਜ ਹੀ ਆਏ ਨੇ, ਔਨ ਸਾਰ ਵੀਡੀਓ ਪੈਣ ਲੱਗੀ ਆ, ਰੂਹ ਖੁਸ਼ ਹੁੰਦੀ ਆ ਯਾਨੀ ਕਿ ਫੈਬਰਿਕ ਨੂੰ ਦੇਖ ਕੇ। ਇੰਨਾ ਸੋਹਣਾ ਫੈਬਰਿਕ ਆ। ਇਹਨਾਂ ਚੋਂ ਇੱਕ ਸੂਟ ਮੇਰਾ ਬਣਨਾ, ਬਟ ਪਹਿਲਾਂ ਮੈਂ ਤੁਹਾਨੂੰ ਚੋਇਸ ਦੇ ਰਹੀ ਹਾਂ, ਉਸ ਤੋਂ ਬਾਅਦ ਫਿਰ ਜਿਹੜੇ ਮੈਂ ਆਪਦੀ ਚੋਇਸ ਰੱਖ ਲੂੰਗੀ ਜੇ ਮੈਨੂੰ ਕੋਈ ਸੂਟ ਬਚਿਆ ਤਾਂ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਵੀਡੀਓ, ਜ਼ਿਆਦਾ ਗੱਲਾਂ ਨਹੀਂ ਕਰਦੀ ਜੀ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, cash on delivery Available ਨਹੀਂ ਹੈਗੀ ਜੀ, ਠੀਕ ਹੈ ਜੀ।
From WhatsApp. I see.
ਲਓ ਜੀ, ਪਹਿਲਾਂ ਮੈਂ ਦਿਖਾਉਂਗੀ ਮੀਡੀਅਮ ਜਿਹਾ ਚਾਰਟ, ਠੀਕ ਹੈ ਜੀ। ਔਰੇਂਜ ਕਲਰ ਆ, ਔਰੇਂਜ ਰਸਟ ਟੋਨ ਆ ਇਹ, ਬਹੁਤ ਪਿਆਰੀ ਮਿੱਠੀ ਪਿਆਰੀ ਜੀ ਔਰੇਂਜ ਰਸਟ ਟੋਨ ਦੇ ਉੱਪਰ ਆ ਇਹ ਵਾਲਾ ਕਲਰ ਕੰਬੀਨੇਸ਼ਨ। ਇੰਨਾ ਸੋਹਣਾ ਪ੍ਰਿੰਟ, ਇੰਨਾ ਸੋਹਣਾ, ਆਲ ਓਵਰ ਪੰਜ ਮੀਟਰ ਦੀ ਇਹਦੀ ਪ੍ਰੋਪਰ ਤੁਹਾਨੂੰ ਕੱਟ ਮਿਲਣ ਜਾ ਰਹੀ ਆ। ਇੰਨਾ ਸੋਹਣਾ ਪ੍ਰਿੰਟ ਮਿਲਣ ਜਾ ਰਿਹਾ, ਔਰੇਂਜ ਕਲਰ ਦਾ ਸੂਟ ਰਹੂਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ, ਠੀਕ ਹੈ ਜੀ। ਫਟਾਫਟ ਬਸ ਸਕਰੀਨਸ਼ਾਟ ਲਈ ਚੱਲੋ ਭੈਣ ਬਣ ਕੇ ਤੇ ਆਰਡਰ ਕਰੀ ਚੱਲੋ। ਜਿੰਨਾ ਵੀ ਭੈਣਾਂ ਨੂੰ ਜਿਹੜਾ ਵੀ ਮੇਰਾ ਪ੍ਰਿੰਟ ਪਸੰਦ ਆਊਗਾ। ਵੈਸੇ ਅੱਜ ਦੀ ਵੀਡੀਓ ਦਾ ਸੂਟ ਕੋਈ ਨਾ ਛੱਡਿਓ, ਸੂਟ ਇੰਨੇ ਸੋਹਣੇ ਆ, ਇੱਕ ਆਪਦੇ ਲਈ ਮੰਗਵਾਓ, ਇੱਕ ਆਪਣੀ ਮਦਰ ਲਈ ਜਾਂ ਆਪਣੀ ਮਦਰ ਇਨ ਲਾ ਲਈ ਜ਼ਰੂਰ ਮੰਗਵਾਇਓ। ਜਾਣੀ ਕਿ ਤੁਹਾਨੂੰ ਇੰਨੀਆਂ ਤਾਰੀਫਾਂ ਦੇਣਗੇ ਵੀ ਹਾਂਜੀ ਤੁਸੀਂ ਕੋਈ ਫੈਬਰਿਕ ਖਰੀਦਿਆ, ਇੰਨਾ ਸੋਹਣਾ ਫੈਬਰਿਕ ਆ। ਇੰਨਾ ਕੁਝ ਕਹਿ ਰਹੀ ਆ ਫੈਬਰਿਕ ਦੇ, ਜੇ ਕੁਝ ਖਾਸੀਅਤ ਹੈਗੀ ਆ ਤਾਂ ਹੀ ਇੰਨਾ ਕੁਝ ਕਹਿ ਰਹੀ ਆ। ਬਹੁਤ ਸੋਹਣੀ ਚੀਜ਼ ਆ, ਜਾਣੀ ਕਿ ਕੀ ਕਹਾਂ ਇਹ ਫੈਬਰਿਕ ਨੂੰ, ਮੈਨੂੰ ਸਮਝ ਨਹੀਂ ਆ ਰਹੀ ਹੈਗੀ ਜੀ।
From WhatsApp.
ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ।
Chamindi Hattie. Chamanda Hattie, one thousand three hundred thirty-nine. A video camera emoji video.
ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਪਰਪਲ ਸ਼ੇਡ, ਲਾਈਟ ਜਿਹਾ ਪਿਆਜੀ ਪਰਪਲ ਜੀ ਟੋਨ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ, ਟੋਟਲੀ ਬਹੁਤ ਹੀ ਪਿਆਰਾ ਕਲਰ ਰਹੂਗਾ, ਬਹੁਤ ਸੋਹਣਾ ਕਲਰ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਜ਼ਿਆਦਾ ਨਾ ਤਾਂ ਵੱਡੇ ਫਲਾਵਰ ਨਾ ਛੋਟੇ, ਬਹੁਤ ਸੋਹਣਾ ਮੀਡੀਅਮ ਜਿਹਾ ਕਲਰ, ਮੀਡੀਅਮ ਜਿਹਾ ਪ੍ਰਿੰਟ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਫਟਾਫਟ ਲਈ ਚੱਲੋ ਸਕਰੀਨਸ਼ਾਟ ਤੇ ਕਰੀ ਚੱਲੋ ਭੈਣ ਬਣ ਕੇ ਆਰਡਰ। ਜਿਹੜੇ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ ਦੇ ਪਸੰਦ ਆ ਰਹੇ ਆ, ਪਿਓਰ ਪਸ਼ਮੀਨਾ ਜੀ, ਹੰਡਰਡ ਪਰਸੈਂਟ ਪਸ਼ਮੀਨਾ, ਟਿਸਟਾ ਬ੍ਰਾਂਡ, ਸਭ ਤੋਂ ਟੌਪ ਦਾ ਬ੍ਰਾਂਡ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਇਆ, ਹੱਦ ਤੋਂ ਵੀ ਵੱਧ ਸੋਹਣੇ, ਬਿਲਕੁਲ ਲਾਈਟ weight, ਓਨੇ ਹੀ ਗਰਮ, ਓਨੇ ਹੀ ਸੌਫਟ। ਜਿਹੜੀ ਭੈਣ ਦੇ ਸਕਿਨ ਤੇ ਕਾਟਨ ਤੋਂ ਇਲਾਵਾ ਕੁਝ ਨਹੀਂ ਪੈਂਦਾ ਨਾ, ਫੈਬਰਿਕ ਮੰਗਵਾ ਕੇ ਦੇਖੋ, ਰੂਹ ਖੁਸ਼ ਹੋ ਜੂਗੀ, ਇੰਨਾ ਸੋਹਣਾ ਫੈਬਰਿਕ ਆ। ਠੀਕ ਹੈ ਜੀ, ਸੇਮ ਡਿਜ਼ਾਈਨ ਮੈਂ ਖੋਲਿਆ ਹੋਇਆ, ਔਰੇਂਜ ਰਸਟ ਸ਼ੇਡ ਆ, ਲਾਈਟ ਜਿਹਾ ਪਰਪਲ ਪਿਆਜੀ shade second number, and third ਇਹਦੇ ਵਿੱਚ ਤੁਹਾਨੂੰ ਦੇਣ ਜਾ ਰਹੀ ਹਾਂ ਜੀ ਪਿਸਤਾ ਗ੍ਰੀਨ ਕਲਰ। ਆ ਲਓ ਜੀ, ਪਿਸਤਾ ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। Same design, same print, just colour ਦਾ ਫਰਕ ਆ। ਪਿਸਤਾ ਗ੍ਰੀਨ ਕਲਰ ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ, ਬਹੁਤ ਹੀ ਪਿਆਰੀਆਂ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ, ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ। ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਇਹ ਆ ਗਿਆ ਲਾਈਟ ਜਿਹਾ ਮਹਿੰਦੀਆ ਮਸਟਰਡ ਜੀ ਟੋਨ ਦੇ ਉੱਪਰ। ਜਿਹੜੀਆਂ ਭੈਣਾਂ ਲਓ, ਬਹੁਤ ਸੋਹਣਾ, ਬਹੁਤ ਪਿਆਰੀ ਚੀਜ਼ ਆ, ਬਹੁਤ ਸੋਹਣੀ, ਬਹੁਤ ਮਤਲਬ ਕਿ ਪਾਇਆ ਹੋਇਆ ਦੋ ਘੜੀ ਤੁਹਾਨੂੰ ਇੰਨਾ ਸਕੂਨ ਦਊਗਾ। ਇੱਕ ਫੈਬਰਿਕ ਵੀ ਪੂਰਾ ਸਿਰਾ, ਪੂਰਾ ਗ੍ਰੇਸਫੁੱਲ ਫੈਬਰਿਕ ਆ। ਨਾਲ ਦੀ ਨਾਲ ਜਿਹੜੇ ਇਹਦੇ ਡਿਜ਼ਾਈਨ ਨੇ, ਇਹਦੇ ਕਲਰ ਨੇ, ਇਹਦੀ ਮਤਲਬ ਕਿ ਫੀਲ ਆ, ਉਹ ਵੀ ਪੂਰਾ ਐਨ, ਮਤਲਬ ਕਿ ਕਿਸੇ ਪਾਸਿਓਂ ਕੋਈ ਕਮੀ ਨਹੀਂ, ਹੰਡਰਡ ਐਂਡ ਵਨ ਪਰਸੈਂਟ। ਇੰਨੀ ਸੋਹਣੀ ਚੀਜ਼ ਆ ਨਾ, ਜਾਣੀ ਕਿ ਤੁਸੀਂ ਬਾਰ-ਬਾਰ ਰਿਪੀਟ ਕਰੋਗੇ। ਇੰਨੇ ਸੋਹਣੇ ਪ੍ਰਿੰਟ ਆਏ ਨੇ, ਇੰਨੇ ਸੋਹਣੇ ਕਲਰ ਆਏ ਨੇ। ਠੀਕ ਹੈ ਜੀ, ਨੰਬਰ ਇਹ ਵਾਲੇ ਸੂਟ ਦਾ ਰਹਿ ਰਿਹਾ ਜੀ ਚਾਰ। ਇੱਥੋਂ ਡਿਜ਼ਾਈਨ ਆਪਣਾ ਚੇਂਜ ਹੋ ਗਿਆ, ਇਹ ਮੀਡੀਅਮ ਜਿਹਾ ਡਿਜ਼ਾਈਨ ਆ ਗਿਆ, ਇਹ ਨਿੱਕੀ ਬੂਟੀ ਵਾਂਗੂ ਥੋੜਾ ਜਿਹਾ ਡਿਜ਼ਾਈਨ ਸੀਗਾ। ਠੀਕ ਹੈ ਜੀ, ਇਹ ਆ ਗਿਆ ਮੀਡੀਅਮ ਪ੍ਰਿੰਟ ਦੇ ਉੱਪਰ। ਜਿਹੜੀ ਮਰਜ਼ੀ ਇਸ ਚ ਪਾਓ, ਚਾਹੇ ਗਰਲਿਸ਼ ਲੁੱਕ ਚ ਪਾਓ, ਮੀਡੀਅਮ ਚ ਪਾਓ, ਓਲਡ ਚ ਪਾਓ, ਹਰ ਕੋਈ ਭੈਣ ਦੇ ਪਾਇਆ ਇਹ ਵਾਲਾ ਪ੍ਰਿੰਟ ਜਚੂਗਾ। ਨੈਕਸਟ ਵਾਲਾ ਆ ਗਿਆ ਇਹਦੇ ਵਿੱਚ ਪਿਸਤਾ ਗ੍ਰੀਨ ਕਲਰ। ਦੋ ਟੂਨਾਂ ਦੇ ਰਹੀ ਹਾਂ, ਇੱਕ ਮਹਿੰਦੀਆ ਟੂਨ ਹੈ ਇਹਦੇ ਵਿੱਚ, ਇੱਕ ਪਿਸਤਾ ਗ੍ਰੀਨ ਕਲਰ। ਬਹੁਤ ਪਿਆਰੀ, ਬਹੁਤ ਹੀ ਸੋਹਣੀ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ।
ਤੇ ਹੁਣ ਜਿਹੜੀਆਂ ਭੈਣਾਂ ਬਿਲਕੁਲ ਹੀ ਬਰੀਕ ਬੂਟੀ ਭਾਲਦੀਆਂ, ਉਹਨਾਂ ਲਈ ਆਪਾਂ ਦੋ ਕਲਰ ਲੈ ਕੇ ਆਏ ਆ। ਦੋਨੇ ਹੀ ਕਲਰ ਇੰਨੇ ਸੋਹਣੇ ਆ ਨਾ, ਜੀ ਤਾਂ ਕਰਦਾ ਬਸ ਮੈਂ ਹੀ ਸਮਾ ਲਾਂ, ਇੰਨਾ ਸੋਹਣੇ ਸਰਦਾਰੀ ਕਲਰ ਨੇ ਇਹ। ਜੇ ਤੁਸੀਂ ਆਪਣੇ ਮੰਮਾ ਲਈ ਲੈਣਾ ਹਨਾ, ਮਦਰ ਇਨ ਲਾਅ ਲਈ, ਮੈਂ ਬਾਰ-ਬਾਰ ਰਿਪੀਟ, ਨਾਨੀ ਲਈ ਲੈਣਾ, ਦਾਦੀ ਲਈ ਲੈਣਾ, ਕਿਸੇ ਲਈ ਵੀ ਲੈਣਾ ਨਾ, ਮਤਲਬ ਕਿ ਸਰਦੀਆਂ ਦਾ ਸਭ ਤੋਂ ਸੋਹਣਾ ਗਿਫਟ ਹੋਊਗਾ ਆਹ ਵਾਲੀ ਚੀਜ਼ ਜੇ ਤੁਸੀਂ ਉਹਨਾਂ ਨੂੰ ਦਿੰਦੇ ਹੋ। ਇੰਨੇ ਮਹਿੰਗੇ ਮਹਿੰਗੇ ਸੂਟਾਂ ਦੀ ਬਰਾਬਰੀ ਵੀ ਨਹੀਂ, ਯਾਨੀ ਕਿ ਇਹ ਸੂਟ ਨਹੀਂ ਕਰ ਸਕਦਾ, ਉਹ ਤੋਂ ਵੀ ਕਿਤੇ ਜ਼ਿਆਦਾ ਉਹਨਾਂ ਨੂੰ ਪਸੰਦ ਆਊਗਾ। ਪੰਜ ਹਜ਼ਾਰ ਦਾ ਸੂਟ ਵੀ ਇਹਦੇ ਮੂਹਰੇ ਕੁਛ ਨਹੀਂ ਹੈਗਾ। ਇੰਨਾ ਸੋਹਣਾ ਫੈਬਰਿਕ, ਇੰਨਾ ਬਿਲਕੁਲ ਸ਼ਾਈਨ ਆ ਇਹਦੇ ਵਿੱਚ। ਇਹਨੂੰ ਸਿਲਕ ਬੇਸ ਵੀ ਕਿਹਾ ਜਾਂਦਾ ਵਾ ਕਿਉਂਕਿ ਇਹ 'ਚ ਸ਼ਾਈਨ ਬਹੁਤ ਆ। ਪਿਓਰ ਪਸ਼ਮੀਨਾ ਡੱਲ ਜੇ ਕਲਰਾਂ ਨਾਲ ਆਉਂਦਾ ਹੁੰਦਾ ਵੈਸੇ, ਮਤਲਬ ਕਿ ਜ਼ਿਆਦਾ ਪ੍ਰਿੰਟ ਉੱਠ ਕੇ ਨਹੀਂ ਆਉਂਦੇ, ਬਟ ਇਹ ਬ੍ਰਾਂਡ ਦੀ ਇਹੀ ਖਾਸੀਅਤ ਆ ਵੀ ਇਹ ਬਹੁਤ ਸੋਹਣੀਆਂ ਚੀਜ਼ਾਂ ਲੈ ਕੇ ਆਉਂਦਾ, ਬਹੁਤ ਪਿਆਰੀਆਂ। ਸੋ ਫਟਾਫਟ ਸਕਰੀਨਸ਼ਾਟ ਲਈ ਚੱਲੋ। ਇਹ ਬਿਲਕੁਲ ਨਿੱਕੀ ਬੂਟੀ, ਬਿਲਕੁਲ ਬਰੀਕ ਬੂਟੀ ਦਾ ਸੂਟ ਆ। ਕਲਰ ਵੀ ਉਦਾਂ ਦੀ ਆਏ ਨੇ, ਇੱਕ ਗ੍ਰੇ ਕਲਰ ਦੇ ਰਹੀ ਆ, ਇੱਕ ਆਫ ਵਾਈਟ ਕਲਰ, ਦੋਨਾਂ ਦਾ ਕੰਬੀਨੇਸ਼ਨ ਹੈਗਾ ਪਿੰਕ ਦੇ ਨਾਲ। ਪੂਰੇ ਸਰਦਾਰੀ ਜੀ, ਪੂਰੇ ਟੌਪ ਦੇ ਪ੍ਰਿੰਟ ਨੇ। ਜੇ ਤੁਸੀਂ ਲੈ ਰਹੇ ਹੋ ਗ੍ਰੇ ਮਾਊਸ ਜਿਹਾ ਕਲਰ ਤਾਂ ਇਹਦਾ ਨੰਬਰ ਰਹੂਗਾ ਛੇ, ਛੇ ਨੰਬਰ ਇਹ ਵਾਲਾ ਸੂਟ ਰਹੂਗਾ, ਠੀਕ ਹੈ ਜੀ। ਜੇ ਤੁਸੀਂ ਲੈ ਰਹੇ ਹੋ ਆਫ ਵਾਈਟ ਕਲਰ, ਇਹ ਸੂਟ ਦੇ ਤਾਂ ਮੈਨੂੰ ਲੱਗਦਾ ਦੋਨੇ ਸੂਟਾਂ ਦੇ ਤਾਂ ਇੰਨੇ ਸਕਰੀਨਸ਼ਾਟ ਆਉਣੇ ਆ ਵੀ ਮੇਰੇ ਤੋਂ ਪੂਰੇ ਨਹੀਂ ਹੋਣੇ ਸੂਟ। ਆਫ ਵਾਈਟ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਚੈੱਕ ਕਰ ਲਓ, ਪ੍ਰਿੰਟਿੰਗ ਇੰਨੀ ਸੋਹਣੀ ਆ, ਬਹੁਤ ਪਿਆਰੀ ਪ੍ਰਿੰਟਿੰਗ ਆ, ਬਹੁਤ ਸੋਹਣੀ ਕਲਰ ਕੰਬੀਨੇਸ਼ਨ। ਵੀਡੀਓ 'ਚ ਤਾਂ ਮੈਂ ਨਾ ਇੱਕ ਤੁਹਾਨੂੰ ਲਾਈਵ ਨਹੀਂ ਦਿਖਾ ਸਕਦੀ ਕਿਉਂਕਿ ਵੀਡੀਓ ਆਪਣੀ ਕੁਆਲਿਟੀ ਦਿੰਦੀ ਆ, ਪਰ ਚੀਜ਼ ਇੰਨੀ ਸੋਹਣੀ ਆ, ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ ਨਾ, ਸ਼ਾਪ ਤੇ ਵਿਜ਼ਿਟ ਕਰਕੇ ਆ ਕੇ ਦੇਖਿਓ। ਤੁਹਾਨੂੰ ਇੱਕ ਸੂਟ ਲੈਣ ਆਉਂਗੇ ਨਾ, ਇਹਨਾਂ ਵਿੱਚੋਂ ਜਿੰਨੇ ਪ੍ਰਿੰਟ ਹੋਣਗੇ ਉਹਨਾਂ ਚ ਕਹੋਗੇ ਸਾਰਿਆਂ ਸਾਰਿਆਂ ਚੋਂ ਇੱਕ ਦੇ ਦੇ, ਇੰਨੇ ਸੋਹਣੇ ਪ੍ਰਿੰਟ ਨੇ, ਇੰਨੇ ਪਿਆਰੇ ਨੇ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਹੁਣ ਆਪਾਂ ਆ ਜਾਈਏ ਡਾਰਕ ਕਲਰਾਂ ਵੱਲ। ਜਿਹੜੀਆਂ ਭੈਣਾਂ ਡਾਰਕ ਹੀ ਭਾਲਦੀਆਂ ਨੇ ਤੇ ਡਾਰਕ ਲੈਣਾ ਹੀ ਪਸੰਦ ਕਰਦੀਆਂ ਨੇ, ਇਦਾਂ ਰਹੂਗਾ ਅੰਬੀ ਵਾਲਾ ਡਿਜ਼ਾਈਨ। ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਇਹ ਸਾਡੇ ਕੋਲ ਸਿੰਗਲ ਪੀਸ ਹੀ ਆ, ਕਲਰ ਕੋਈ ਨਹੀਂ ਆਇਆ। ਰਾਣੀ ਮਜੈਂਟਾ ਸ਼ੇਡ, ਬਹੁਤ ਪਿਆਰਾ, ਬਹੁਤ ਸੋਹਣਾ। ਇਸ ਟਾਈਮ ਸੁਪਰ ਹਿੱਟ ਇਹ ਵਾਲਾ ਡਿਜ਼ਾਈਨ ਚੱਲ ਰਿਹਾ। ਜਾਰਜੈਟ ਦੇ ਉੱਪਰ, ਕਰੇਪ ਦੇ ਉੱਪਰ, ਸਾਰਿਆਂ ਉੱਪਰ ਇਹ ਵਾਲਾ ਪ੍ਰਿੰਟ ਹੋ ਕੇ ਅੰਬੀ ਵਾਲਾ ਆ ਰਿਹਾ। ਸੋ ਇਹ ਆਪਣੇ ਕੋਲ ਸਿੰਗਲ ਸੋਲੋ ਪੀਸ ਆਇਆ, ਜਿਹੜੀ ਭੈਣ ਨੂੰ ਚਾਹੀਦਾ ਉਹ ਫਟਾਫਟ ਲੈ ਲਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਬਹੁਤ ਸੋਹਣਾ ਪਿੰਕ ਕਲਰ ਆ, ਨਾ ਜ਼ਿਆਦਾ ਹੱਦ ਤੋਂ ਵੱਧ ਭੜਕੀਲਾ, ਨਾ ਹੀ ਜ਼ਿਆਦਾ ਮਿੱਠਾ ਜਿਹਾ, ਪੂਰਾ ਸੋਹਣਾ ਵਧੀਆ, ਅਕੋਰਡਿੰਗ ਟੂ ਵਿੰਟਰ ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਸਕਰੀਨਸ਼ਾਟ ਕਰਨ ਲੱਗੀਆਂ ਸੋਚਿਓ ਨਾ, ਫਟਾਫਟ ਕਰ ਦਿਓ ਕਿਉਂਕਿ ਅੱਜ ਦੇ ਪ੍ਰਿੰਟ ਨਹੀਂ ਰੁਕਣੇ ਹੈਗੇ, ਫੇਰ ਨਾ ਕਿਹੋ ਕਿ ਸਾਨੂੰ ਮਿਲੇ ਨਹੀਂ ਹੈਗੇ। ਆ ਲਓ ਜੀ, ਨੈਕਸਟ ਹੈਗਾ ਇਹਦੇ ਵਿੱਚ ਨਿਊ ਡਿਜ਼ਾਈਨ, ਇਹ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਲੈਮਨ ਜੀ ਟੋਨ ਆ ਇਹਦੀ, ਆਫ ਵਾਈਟ ਲੈਮਨ ਜੀ ਟੋਨ ਆ ਇਹਦਾ ਬੇਸ ਜਿਹੜਾ ਰਹੂਗਾ, ਉਹਦੇ ਉੱਪਰ ਪ੍ਰਿੰਟਿੰਗ ਚੈੱਕ ਕਰ ਲਓ, ਕਿੰਨਾ ਸੋਹਣੀ ਪ੍ਰਿੰਟਿੰਗ ਹੋਈ ਆ। ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲ ਰਹੀ ਆ ਤੁਹਾਨੂੰ।
ਬਹੁਤ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਮਿਲ ਰਿਹਾ। ਇਹਦੇ ਵਿੱਚ ਤੁਹਾਨੂੰ ਮੈਂ ਚਾਰ ਕਲਰ ਦਊਂਗੀ, ਇਹਦੇ ਚਾਰ ਹੀ ਕਲਰ ਟੌਪ ਆਏ ਨੇ ਜੀ, ਟੌਪ। ਜਿਹੜੀਆਂ ਭੈਣਾਂ ਬ੍ਰਾਈਟ ਕਲਰ ਪਾਉਣਾ ਚਾਹੁੰਦੀਆਂ ਨੇ ਨਾ, ਤਾਂ ਉਹਨਾਂ ਲਈ ਤਾਂ ਇੱਕ ਤਾਂ ਮਜੈਂਟਾ ਸ਼ੇਡ, ਇਹ ਨਾ ਛੱਡਿਓ। ਨੈਕਸਟ ਜਿਹੜੇ ਮੈਂ ਤਿੰਨ ਕਲਰ ਦਿਖਾਉਣ ਲੱਗੀ ਆ, ਉਹ ਵੀ ਨਾ ਛੱਡਿਓ। ਲਓ ਜੀ, ਆ ਲਓ ਜੀ, ਚੈੱਕ ਕਰੋ ਅਗਲਾ ਕਲਰ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਕਲਰ ਰਹੂਗਾ। ਇਹਦਾ ਗ੍ਰੀਨ ਬੇਸ ਰਹੂਗਾ, ਜਿਹੜਾ ਰਾਮਾ ਗ੍ਰੀਨ ਕਲਰ ਜਿਵੇਂ ਆਪਾਂ ਕਹਿ ਦਿੰਨੇ ਆ, ਗ੍ਰੀਨੀ ਜੀ ਟੋਨ ਤੇ ਆ ਪੂਰਾ ਬੇਸ। ਪ੍ਰੋਪਰ ਕਲਰ ਆ ਰਹੇ ਨੇ ਤੁਹਾਡੇ ਸਾਹਮਣੇ, ਗ੍ਰੀਨ ਟੋਨ ਦੇ ਉੱਪਰ ਰਹੂਗਾ ਤੇ ਪ੍ਰਿੰਟਿੰਗ ਚੈੱਕ ਕਰ ਲਓ। ਜਿਹੜੀਆਂ ਭੈਣਾਂ ਰੇਅਰ ਜਾਂ ਕਲਰ, ਆਮ ਕਲਰ ਤਾਂ ਸਾਰੇ ਆਪਾਂ ਪਾਈ ਲੈਂਦੇ ਆ, ਰੇਅਰ ਕਲਰ ਪਾਉਣੇ ਆ ਤਾਂ ਆਹ ਵਾਲਾ ਕਲਰ ਮੰਗਵਾ ਲਓ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ, ਪ੍ਰਿੰਟਿੰਗ ਤਾਂ ਹੈ ਹੀ ਲਾਜਵਾਬ, ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ। ਨੰਬਰ ਇਹਦਾ ਰਹੂਗਾ ਜੀ ਦਸ, ਦਸ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਇੱਕ ਮੈਂ ਤੁਹਾਨੂੰ ਦਊਂਗੀ ਮਸਟਰਡ ਟੋਨ, ਆ ਲਓ ਜੀ, ਇੱਕ ਮੈਂ ਤੁਹਾਨੂੰ ਦਊਂਗੀ ਜੀ ਮਸਟਰਡ ਟੋਨ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਫਟਾਫਟ ਭੈਣ ਬਣ ਕੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਬਸ ਵੀਡੀਓ ਪੈਣ ਦੀ ਦੇਰ ਆ, ਸਟਾਕ ਕਲੀਅਰ ਹੋ ਜਾਣਾ, ਕਿਉਂਕਿ ਸਟਾਕ ਹੈ ਹੀ ਇੰਨਾ ਸੋਹਣਾ। ਇਹਦੇ ਲਈ ਰੁਕਣ ਦੀ ਜਾਂ ਵੇਟ ਕਰਨ ਦੀ ਤਾਂ ਲੋੜ ਹੀ ਨਹੀਂ। ਨਾਲ ਦੀ ਨਾਲ ਵੀਡੀਓ ਦੇਖੋ, ਨਾਲ ਦੀ ਨਾਲ ਆਪਣੇ ਆਰਡਰ ਪਲੇਸ ਕਰ ਦਿਓ। ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਚੀਜ਼ ਤੁਹਾਡੇ ਲਈ ਜਿਹੜੀ ਮੈਂ ਲੈ ਕੇ ਆਈ ਆ। ਇਹਦਾ ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਇਹ ਆ ਗਿਆ ਫਰੋਜ਼ੀ ਸ਼ੇਡ। ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਜਿਨ੍ਹਾਂ ਨੇ ਇਹਨਾਂ ਨਾਲ ਦੁਪੱਟੇ ਰੈਡੀ ਕਰਵਾਉਣੇ ਆ, ਦੁਪੱਟੇ ਜੇ ਰੈਡੀ ਕਰਵਾਉਣੇ ਆ ਤਾਂ ਦੋ ਤੋਂ ਚਾਰ ਦਿਨਾਂ ਦਾ ਟਾਈਮ ਤੁਹਾਡੇ ਕੋਰੀਅਰ ਨੂੰ ਲੱਗੂਗਾ ਸਾਡੇ ਕੋਲ, ਉਸ ਤੋਂ ਬਾਅਦ ਡਿਸਪੈਚ ਹੋਊਗਾ। ਇਸ ਲਈ ਇਹ ਨਾ ਕਿਹੋ ਕਿ ਹਾਂਜੀ ਅਸੀਂ ਅੱਜ ਆਰਡਰ ਕੀਤਾ ਸੀ, ਸਾਡਾ ਆਰਡਰ ਪਹੁੰਚਿਆ ਨਹੀਂ। ਫਿਰ ਇੱਕ ਵੀਕ ਦਾ ਟਾਈਮ ਜਾਣੀ ਕਿ ਤੁਹਾਡੇ ਤੱਕ ਸੂਟ ਪਹੁੰਚਣ ਨੂੰ ਲੱਗੂਗਾ। ਜੇ ਤੁਸੀਂ ਖੁਦ ਲਗਵਾ ਡਾਈ ਵਗੈਰਾ ਕਰਾ ਸਕਦੇ ਹੋ ਤਾਂ ਵਾਈਟ ਦੁਪੱਟੇ ਸਾਡੇ ਕੋਲ ਐਟ ਏ ਟਾਈਮ ਅਵੇਲੇਬਲ ਨੇ। ਜਿਹੜਾ ਮਰਜ਼ੀ ਦੁਪੱਟਾ ਤੁਸੀਂ ਆਪਣਾ ਲਗਵਾਉਣਾ ਵਾ ਦੱਸ ਦਿਓ, ਉਦਾਂ ਦਾ ਦੁਪੱਟਾ ਤੁਹਾਡੇ ਤੱਕ ਪਹੁੰਚ ਜਾਊਗਾ। ਠੀਕ ਹੈ ਜੀ। ਜਿੰਨਾ ਭੈਣਾਂ ਕੋਲ ਦੁਪੱਟੇ ਘਰ ਦੇ ਵਿੱਚ ਹੈਗੇ ਨੇ ਤਾਂ ਤੁਸੀਂ ਉਹਨਾਂ ਨੂੰ ਡਾਈ ਕਰਵਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਆਪਣੇ ਲੈ ਸਕਦੇ ਹੋ। ਬਹੁਤ ਪਿਆਰੀ ਚੀਜ਼ ਆ, ਸਾਢੇ ਅਠਾਰਾਂ ਸੌ ਆਰਾਮ ਦੇ ਨਾਲ ਸੇਲ ਹੋ ਰਹੇ ਨੇ। ਟਿਸਟਾ ਦਾ ਬ੍ਰਾਂਡ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਫਰੀਜ਼। ਫਟਾਫਟ ਆਪਣਾ ਫਟਾਫਟ ਸਕਰੀਨਸ਼ਾਟ ਦੇ ਦਿਓ। ਨੰਬਰ ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਵਾਲਾ ਪੀਸ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦੇਣ ਦੇਣ ਜਾ ਰਹੀ ਹਾਂ, ਬਹੁਤ ਸੋਹਣਾ, ਬਹੁਤ ਪਿਆਰਾ royal blue colour, blue colour ਆ, ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਲਾਸਟ ਪ੍ਰਿੰਟ ਬਲੂ ਕਲਰ ਦੇ ਉੱਪਰ, ਬਲੈਕ ਹੋਇਆ ਬਲੂ ਹੋਇਆ ਤਾਂ ਹਰ ਕਿਸੇ ਦੀ ਪਹਿਲੀ ਡਿਮਾਂਡ ਹੀ ਰਹਿੰਦੀ ਆ। ਸੋ ਜਿਹੜੀ ਵੀ ਭੈਣ ਨੂੰ ਇਹ ਵਾਲਾ ਪ੍ਰਿੰਟ ਚਾਹੀਦਾ ਹੋਊ ਤਾਂ ਤੁਸੀਂ, ਇਹ ਵੀ ਸਿੰਗਲ ਪੀਸ ਆ, ਸੋਲੋ ਪੀਸ ਆ, ਫਟਾਫਟ ਲੈ ਲਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ ਜੀ। ਇਹਦਾ ਨੰਬਰ ਰਹੂਗਾ ਤੇਰਾਂ, ਤੇਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ, ਜਿਹੜਾ ਵੀ ਸੂਟ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ।
ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ। ਜਾਣ ਤੋਂ ਪਹਿਲਾਂ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।